ਰੱਖੜੀ ਰੰਗ ਬਰੰਗੇ ਤਾਗਿਆਂ ਦਾ ਨਾਮ ਨਹੀਂ ਹੈ। ਰੱਖੜੀ ਭੈਣ ਭਰਾ ਵੱਲੋਂ ਮਰਦੇ ਦਮ ਤੱਕ ਇੱਕ ਦੂਸਰੇ ਦਾ ਸਾਥ ਦੇਣ ਦਾ ਨਾਮ ਹੈ। ਪਹਿਲੇ ਸਮਿਆਂ 'ਚ ਭੈਣ ਲੋਗੜ ਦੇ ਕੱਚੇ ਧਾਗੇ ਨੂੰ ਵੱਟ ਦੇ ਕੇ ਭਰਾ ਦੇ ਗੁੱਟ ਤੇ ਰੱਖੜੀ ਦੇ ਰੂਪ 'ਚ ਬੰਨ੍ਹਦੀ ਹੁੰਦੀ ਤੇ ਗੁੜ ਦੀ ਰੋੜੀ ਖਵਾ ਕੇ ਹੀ ਇਹ ਰਸਮ ਪੂਰੀ ਹੋ ਜਾਂਦੀ। ਅੱਜ ਕੱਲ੍ਹ ਭਾਵੇਂ ਬਾਜ਼ਾਰ ਵਿੱਚ ਸੋਨੇ ਤੇ ਚਾਂਦੀ ਦੀਆਂ ਰੱਖੜੀਆਂ ਆ ਗਈਆਂ, ਪਰ ਭੈਣ ਭਰਾ ਦੇ ਰਿਸ਼ਤੇ ਵਿੱਚ ਤਰੇੜ ਫੇਰ ਵੀ ਪੈਂਦੀ ਜਾ ਰਹੀ ਹੈ। ਇੱਕ ਵੀਰ ਦੇਈਂ ਵੇ ਰੱਬਾ ਮੇਰੇ ਸਾਰੀ ਉਮਰ ਦੇ ਮਾਪੇ, ਇਸ ਬੋਲੀ ਦੇ ਵਿੱਚ ਬਹੁਤ ਵੱਡਾ ਰਾਜ ਛੁਪਿਆ ਹੋਇਆ। ਇਹ ਰੱਖੜੀ ਦੀ ਰਸਮ ਕਦੋਂ, ਕਿਵੇਂ ਤੇ ਕਿਉਂ ਸ਼ੁਰੂ ਹੋਈ, ਆਓ ਦੇਖਦੇ ਹਾਂ। ਰੱਖੜੀ ਦੇ ਪਿਛੋਕੜ ਬਾਰੇ ਪੂਰੀ ਗੱਲ ਸਮਝਣ ਲਈ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਬਹੁਤ ਪੁਰਾਣੇ ਸਮਿਆਂ 'ਚ ਜਦੋਂ ਲੋਕ ਕਬੀਲਿਆਂ 'ਚ ਰਹਿੰਦੇ ਹੁੰਦੇ ਸੀ, ਮਰਦਾਂ ਦੀ ਜੰਗ ਉਦੋਂ ਵੀ ਚੱਲਦੀ ਹੁੰਦੀ ਸੀ, ਪਰ ਉਸ ਵੇਲੇ ਦੂਸਰੇ ਦੇ ਕਬੀਲੇ ਵਿੱਚੋਂ ਸੋਨਾ, ਚਾਂਦੀ ਜਾਂ ਕਰੰਸੀ ਨਹੀਂ ਲੁੱਟੀ ਜਾਂਦੀ ਸੀ। ਦੂਸਰੇ ਦੇ ਕਬੀਲੇ ਦੀਆਂ ਧੀਆਂ ਚੁੱਕ ਕੇ ਆਪਣੇ ਕਬੀਲੇ ਵਿੱਚ ਵਸਾਈਆਂ ਜਾਂਦੀਆਂ ਸੀ ਤੇ ਉਸ ਵੇਲੇ ਔਰਤ ਵੀ ਇੰਨੀ ਮਜ਼ਬੂਤ ਨਹੀਂ ਸੀ ਕਿ ਉਹ ਆਪਣੀ ਰੱਖਿਆ ਆਪ ਕਰ ਸਕਦੀ। ਸੋ ਜਿਵੇਂ ਸਮਾਜ ਤਰੱਕੀ ਵੱਲ ਨੂੰ ਵਧਿਆ, ਉਵੇਂ ਹੀ ਧਾੜਵੀਆਂ ਦੇ ਹਮਲੇ ਵੀ ਵਧਣੇ ਸ਼ੁਰੂ ਹੋ ਗਏ। ਇਸ ਲਈ ਸਮਾਜ ਦੇ ਸਿਆਣੇ ਲੋਕਾਂ ਨੇ ਅਬਲਾ ਦੀ ਜ਼ਿੰਮੇਵਾਰੀ ਸਦਾ ਲਈ ਉਸ ਦੇ ਭਰਾ ਨੂੰ ਸੌਂਪ ਦਿੱਤੀ ਤੇ ਜਿੱਥੋਂ ਇਸ ਰਸਮ ਦੀ ਸ਼ੁਰੂਆਤ ਹੋਈ। ਸਾਲ ਦੇ ਵਿੱਚ ਇੱਕ ਦਿਨ ਮਿੱਥਿਆ ਗਿਆ, ਸਾਉਣ ਮਹੀਨੇ ਦੀ ਪੂਰਨਮਾਸ਼ੀ ਦਾ ਚਾਨਣਾ ਪੱਖ, ਜਿਸ ਦਿਨ ਭੈਣ ਆਪਣੇ ਭਰਾ ਦੇ ਸੱਜੇ ਗੁੱਟ ਤੇ ਲੋਗੜੀ ਦੇ ਕੱਚੇ ਧਾਗੇ ਨੂੰ ਬੰਨ੍ਹਦੀ ਅਤੇ ਭਰਾ ਆਪਣਾ ਸੱਜਾ ਹੱਥ ਭੈਣ ਦੇ ਸਿਰ ਤੇ ਰੱਖ ਕੇ ਉਸ ਨੂੰ ਭਰੋਸਾ ਦਿੰਦਾ ਸੀ ਕਿ ਤੇਰੀ ਇੱਜ਼ਤ ਆਬਰੂ ਦੀ ਰਾਖੀ ਲਈ ਮੈਂ ਆਪਣੇ ਪ੍ਰਾਣ ਕਦੇ ਵੀ ਨਿਛਾਵਰ ਕਰ ਸਕਦਾ ਹਾਂ। ਇਹ ਉਸ ਵੇਲੇ ਦੀਆਂ ਗੱਲਾਂ ਜਦੋਂ ਹਲੇ ਮਨੁੱਖ ਦੇ ਕੋਲੇ ਕੋਈ ਬੰਦੂਕਾਂ, ਤੋਪਾਂ ਜਾਂ ਕਿਲੇ ਨਹੀਂ ਹੁੰਦੇ ਸਨ। ਆਪਣੇ ਬਾਹੂਬਲ ਦੇ ਨਾਲ ਭਰਾ ਆਪਣੀ ਭੈਣਾਂ ਦੀ ਰੱਖਿਆ ਕਰਦੇ ਸੀ। ਪਰ ਸਮਾਂ ਪਾ ਕੇ ਬੇਸ਼ੱਕ ਸਮਾਜ ਵਿੱਚ ਹੌਲੀ-ਹੌਲੀ ਸੁਧਾਰ ਹੋ ਗਿਆ, ਪਰ ਇਹ ਰੱਖੜੀ ਦੀ ਰਸਮ ਜਿਉਂ ਦੀ ਤਿਉਂ ਚੱਲਦੀ ਰਹੀ। ਪਰ ਸਮਝਣ ਦੀ ਗੱਲ ਇਹ ਹੈ ਕਿ ਇਹ ਰਸਮ ਬੱਚਿਆਂ ਦੇ ਬਚਪਨ ਵਿੱਚ ਹੀ ਸ਼ੁਰੂ ਹੋ ਜਾਂਦੀ ਹੈ। ਨਾ ਤੇ ਉਦੋਂ ਭੈਣ ਨੂੰ ਰੱਖੜੀ ਦੇ ਮਾਇਨੇ ਪਤਾ ਹੁੰਦੇ ਹੈ ਤੇ ਨਾ ਉਸ ਦੇ ਭਰਾ ਨੂੰ। ਪਰ ਇਸ ਰਸਮ ਨਾਲ ਭੈਣ ਭਰਾ ਦਾ ਪਿਆਰ ਤੇ ਭਰੋਸਾ ਇੰਨਾ ਵੱਧਦਾ ਜਾਂਦਾ ਹੈ ਕਿ ਜਦੋਂ ਭੈਣ ਦਾ ਵਿਆਹ ਹੋ ਜਾਂਦਾ ਹੈ, ਉਸ ਤੋਂ ਬਾਅਦ ਵੀ ਇਹ ਰਸਮ ਹਰ ਸਾਲ ਭੈਣ ਵੱਲੋਂ ਜ਼ਰੂਰ ਕੀਤੀ ਜਾਂਦੀ ਹੈ। ਪਰ ਭਰਾ ਵੀ ਆਪਣੇ ਫਰਜ਼ ਨੂੰ ਸਮਝ ਕੇ ਸਾਰੀ ਉਮਰ ਤਨਦੇਹੀ ਨਾਲ ਆਪਣੀ ਭੈਣ ਦਾ ਸਾਥ ਦਿੰਦਾ ਹੈ। ਚਾਹੇ ਉਹ ਭੈਣ ਦੇ ਘਰ ਕੋਈ ਖੁਸ਼ੀ ਗਮੀ ਦਾ ਟਾਈਮ ਹੋਵੇ ਜਾਂ ਅੱਗੇ ਬੱਚਿਆਂ ਦੀਆਂ ਨਾਨਕ ਛੱਕਾਂ ਭਰਨੀਆਂ ਹੋਣ, ਭਰਾ ਹਮੇਸ਼ਾ ਭੈਣ ਦੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਰਹੇ ਹੈ। ਤੇ ਪੰਜਾਬੀ ਸੱਭਿਆਚਾਰ ਦੇ ਵਿੱਚ ਜਿਹੜੀ ਕੁੜੀਆਂ ਇੱਕ ਬੋਲੀ ਪਾਉਂਦੀਆਂ ਨੇ, ਇੱਕ ਵੀਰ ਦੇਈਂ ਵੇ ਰੱਬਾ ਮੇਰੇ ਸਾਰੀ ਉਮਰ ਦੇ ਮਾਪੇ, ਇਸ ਬੋਲੀ ਦੇ ਅਰਥ ਵੀ ਹੁਣ ਤੁਹਾਨੂੰ ਸਮਝ ਆ ਗਏ ਹੋਣਗੇ ਕਿ ਧੀਆਂ ਦੇ ਮਾਪੇ ਇਕੱਲੇ ਮਾਂ-ਪਿਓ ਨਾਲ ਨਹੀਂ ਹੁੰਦੇ, ਅਸਲ ਵਿੱਚ ਮਾਪੇ ਭਰਾਵਾਂ ਨਾਲ ਹੁੰਦੇ ਨੇ, ਕਿਉਂਕਿ ਸਮੇਂ ਦੇ ਹਿਸਾਬ ਨਾਲ ਮਾਂ-ਪਿਓ ਨੇ ਇੱਕ ਦਿਨ ਅੱਖਾਂ ਮੀਟ ਜਾਣੀਆਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਇੱਕ ਭਰਾ ਹੀ ਹੁੰਦਾ ਜਿਹੜਾ ਸਾਰੀ ਉਮਰ ਮਾਪਿਆਂ ਦੀ ਕਮੀ ਧੀ ਨੂੰ ਮਹਿਸੂਸ ਨਹੀਂ ਹੋਣ ਦਿੰਦਾ। ਇਸ ਕਰਕੇ ਸਿਆਣੇ ਮਾਪੇ ਇਹ ਰੱਖੜੀ ਦੀ ਸ਼ੁਰੂਆਤ ਬੱਚਿਆਂ ਦੇ ਬਚਪਨ ਵਿੱਚ ਹੀ ਕਰਾ ਦਿੰਦੇ ਸਨ, ਕਿਉਂਕਿ ਉਹਨਾਂ ਸਿਆਣੇ ਬਜ਼ੁਰਗਾਂ ਨੂੰ ਪਤਾ ਹੁੰਦਾ ਸੀ ਕਿ ਅਸੀਂ ਤੇ ਸਮੇਂ ਦੇ ਨਾਲ ਟੁਰ ਜਾਣਾ, ਉਸ ਤੋਂ ਬਾਅਦ ਇਸ ਖੂਨ ਦੇ ਰਿਸ਼ਤੇ ਨੇ ਆਪਸ ਵਿੱਚ ਸਾਰੀ ਉਮਰ ਵਰਤਣਾ। ਪਰ ਜੇ ਪਿਛੋਕੜ ਵਿੱਚ ਦੇਖਾਂਗੇ, ਇਹ ਰੱਖੜੀ ਦੀ ਰਸਮ ਖੂਨ ਦੇ ਰਿਸ਼ਤੇ ਤੇ ਹੀ ਨਹੀਂ ਬਲਕਿ ਦਿਲ ਦੇ ਜਜ਼ਬੇ ਤੇ ਨਿਰਭਰ ਕਰਦੀ ਹੁੰਦੀ ਸੀ। ਸਮਾਂ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਚਿਤੌੜਗੜ੍ਹ ਦੇ ਰਾਜ ਤੇ ਜਦੋਂ ਹਮਲਾ ਹੋਣ ਲੱਗਿਆ ਸੀ, ਉੱਥੋਂ ਦੀ ਵਿਧਵਾ ਰਾਣੀ ਨੇ ਹਿੰਦੁਸਤਾਨ ਦੇ ਮੁਗਲ ਸਮਰਾਟ ਹਮਾਯੂੰ ਨੂੰ ਰੱਖੜੀ ਭੇਜ ਕੇ ਸ਼ਰਨ ਮੰਗੀ ਸੀ ਕਿ ਭਰਾ ਬਣ ਕੇ ਮੇਰੀ ਮਦਦ ਕਰੋ। ਤੇ ਜਦੋਂ ਹਿੰਦੁਸਤਾਨ ਤੇ ਨਾਦਰ ਸ਼ਾਹ, ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦੇ ਹਮਲੇ ਹੋਣੇ ਸ਼ੁਰੂ ਹੋਏ ਐ, ਤਾਂ ਉਸ ਵੇਲੇ ਵੀ ਸਿੱਖ ਸਰਦਾਰਾਂ ਨੇ ਆਪਣੀਆਂ ਜਾਨਾਂ ਹੋਲ ਕੇ ਹਿੰਦੁਸਤਾਨ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਬਚਾਇਆ ਸੀ, ਕਿਉਂਕਿ ਜਿਨ੍ਹਾਂ ਨੇ ਰੱਖਿਆ ਕਰਨੀ ਹੁੰਦੀ ਹੈ ਉਹ ਦੂਸਰੇ ਦਾ ਕਦੇ ਜਾਤ ਤੇ ਧਰਮ ਨਹੀਂ ਪੁੱਛਿਆ ਕਰਦੇ। ਤੇ ਹੁਣ ਸਦੀਆਂ ਦਾ ਸਫ਼ਰ ਤੈਅ ਕਰਕੇ ਇੱਕੀਵੀਂ ਸਦੀ ਦੇ ਵਿੱਚ ਰੱਖੜੀ ਦਾ ਅਸਲੀ ਰੂਪ ਬਦਲਦਾ ਜਾ ਰਿਹਾ ਹੈ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਕੱਚੇ ਧਾਗੇ ਦੀ ਰੱਖੜੀ ਦਾ ਮੁੱਲ ਮੋਹ ਤੇ ਪਿਆਰ ਦੇ ਨਾਲ ਪੈਂਦਾ ਸੀ, ਕੱਪੜੇ, ਗਹਿਣੇ ਜਾਂ ਦਿਖਾਵੇ ਦੇ ਨਾਲ ਨਹੀਂ। ਪਹਿਲੇ ਸਮਿਆਂ 'ਚ ਭੈਣਾਂ ਔਸੀਆਂ ਪਾਉਂਦੀਆਂ ਹੁੰਦੀਆਂ ਸੀ ਕਿ ਵੀਰ ਕਦੋਂ ਆਏਗਾ, ਇਸ ਲਈ ਨਹੀਂ ਕਿ ਵੀਰ ਕੀ ਲੈ ਕੇ ਆਏਗਾ। ਪਰ ਹੁਣ ਫੈਸ਼ਨ ਦੇ ਦੌਰ ਵਿੱਚ ਕਈ ਭੈਣਾਂ ਆਪਣੇ ਭਰਾਵਾਂ ਨੂੰ ਸੋਨੇ ਤੇ ਚਾਂਦੀ ਦੀਆਂ ਰੱਖੜੀਆਂ ਬੰਨ੍ਹਦੀਆਂ ਨੇ। ਇਹ ਸਭ ਸੋਚ ਅਤੇ ਪਹੁੰਚ ਤੇ ਨਿਰਭਰ ਕਰਦਾ ਹੈ। ਤੇ ਅੱਗੋਂ ਭਰਾ ਵੀ ਭੈਣ ਦੀ ਇਸ ਮਹਿੰਗੀ ਰੱਖੜੀ ਦਾ ਮੁੱਲ ਮੋੜਨ ਦਾ ਯਤਨ ਜ਼ਰੂਰ ਕਰਦਾ ਹੈ। ਪਰ ਸੋਚ ਕੇ ਦੇਖਿਓ, ਆਪਣੇ ਦਾਦੇ ਪੜਦਾਦਿਆਂ ਦੇ ਟਾਈਮ ਤੇ ਕੁੜੀਆਂ ਗਲੋਟੇ ਦੇ ਕੱਚੇ ਧਾਗੇ ਨੂੰ ਹੀ ਭਰਾ ਦੇ ਗੁੱਟ ਤੇ ਬੰਨ੍ਹ ਦਿੰਦੀਆਂ ਤੇ ਭਰਾ ਕੋਲੇ ਵੀ ਦੇਣ ਨੂੰ ਕੁਛ ਨਹੀਂ ਸੀ ਹੁੰਦਾ, ਸਿਰਫ ਉਹ ਆਪਣੀ ਭੈਣ ਦੇ ਸਿਰ ਤੇ ਹੱਥ ਰੱਖ ਕੇ ਭਰੋਸਾ ਹੀ ਦਿੰਦਾ ਹੁੰਦਾ ਸੀ, ਜਿਹੜਾ ਭੈਣ ਲਈ ਸਾਰੀ ਉਮਰ ਉਹਦੇ ਨਾਲ ਰਹਿੰਦਾ ਸੀ। ਪਰ ਉਹ ਭੈਣ ਭਰਾ ਦੇ ਰਿਸ਼ਤੇ ਆਖਰੀ ਸਵਾਸਾਂ ਤੱਕ ਨਿਭਦੇ ਵੇਖੇ ਆ ਦੁਨੀਆ ਨੇ, ਕਿਉਂਕਿ ਅੱਜ ਕੱਲ੍ਹ ਦਾ ਸਮਾਜ ਹੁਣ ਪੜ੍ਹ ਲਿਖ ਕੇ ਇੰਨਾ ਕੁ ਸਿਆਣਾ ਹੋ ਗਿਆ ਕਿ ਇਹ ਰਿਸ਼ਤਿਆਂ ਦੇ ਵਿੱਚ ਵੀ ਲਾਭ ਹਾਨ ਵੇਖਣ ਲੱਗ ਪਿਆ। ਪਰ ਸਾਡੇ ਨਾਲੋਂ ਕਰੋੜਾਂ ਗੁਣਾ ਚੰਗੇ ਸਨ ਸਾਡੇ ਅਨਪੜ੍ਹ ਬਜ਼ੁਰਗ, ਜਿਨ੍ਹਾਂ ਨੇ ਕੀਤੇ ਹੋਏ ਬਚਨ ਰਹਿੰਦੀ ਜ਼ਿੰਦਗੀ ਤੱਕ ਪੂਰੇ ਨਿਭਾਏ ਆ। ਇਸ ਤਿਉਹਾਰ ਨੂੰ ਮਹਿੰਗੀਆਂ ਰੱਖੜੀਆਂ, ਕੱਪੜੇ, ਮਠਿਆਈਆਂ ਨਾਲ ਮਨਾਉਣ ਦੀ ਬਜਾਏ ਇਸ ਦੀ ਹਕੀਕਤ ਨੂੰ ਸਮਝਣਾ ਚਾਹੀਦਾ ਹੈ।
ਬਾਕੀ ਰੱਖੜੀ ਦੀ ਕੀਮਤ ਉਹਨਾਂ ਭੈਣਾਂ ਤੋਂ ਪੁੱਛ ਕੇ ਦੇਖਿਓ ਜਿਨ੍ਹਾਂ ਦੇ ਹਿੱਸੇ ਵਿੱਚ ਰੱਬ ਨੇ ਅੰਮਾ ਜਾਇਆ ਵੀਰ ਨਹੀਂ ਲਿਖਿਆ ਹੁੰਦਾ। ਪਤਾ ਨਹੀਂ ਕਿੰਨੀ ਵਾਰ ਰੋਂਦੀਆਂ ਨੇ ਰੱਬ ਨੂੰ ਇਹ ਮਿੰਨਤ ਕੀਤੀ ਹੋਊਗੀ ਕਿ ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਤੇ ਜਦੋਂ ਸਾਲ ਬਾਅਦ ਇਹ ਰੱਖੜੀ ਦਾ ਦਿਨ ਆਉਂਦਾ, ਹਰ ਵਾਰੀ ਵੀਰ ਦੀ ਕਮੀ ਭੈਣਾਂ ਦੇ ਦਿਲ ਵਿੱਚ ਨਸੂਰ ਬਣ ਕੇ ਚੁੱਭਦੀ ਹੋਵੇਗੀ, ਪਰ ਰੱਬ ਦੀ ਰਜ਼ਾ ਅੱਗੇ ਕਦੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਇਸ ਲਈ ਇਹ ਰੱਖੜੀ ਦੀ ਰਸਮ ਦਾ ਦਾਇਰਾ ਆਪਣੇ ਬਜ਼ੁਰਗਾਂ ਨੇ ਵੱਡਾ ਕਰ ਦਿੱਤਾ ਸੀ ਕਿ ਅੰਮਾ ਜਾਇਆ ਵੀਰ ਜੇ ਨਾ ਹੋਵੇ ਤਾਂ ਇਹ ਰੱਖੜੀ ਭੂਆ, ਮਾਮੇ, ਮਾਸੀ ਦੇ ਪੁੱਤਾਂ ਦੇ ਗੁੱਟਾਂ ਤੇ ਵੀ ਬੰਨ੍ਹੀ ਜਾ ਸਕਦੀ ਹੈ। ਤੇ ਸੰਸਾਰ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪਵਿੱਤਰ ਰੂਹਾਂ ਹੁੰਦੀਆਂ ਜਿਨ੍ਹਾਂ ਨੇ ਬੇਸ਼ੱਕ ਇੱਕ ਮਾਂ ਦੇ ਪੇਟੋਂ ਜਨਮ ਤਾਂ ਨਹੀਂ ਲਿਆ ਹੁੰਦਾ, ਪਰ ਉਹ ਰਿਸ਼ਤਿਆਂ ਨੂੰ ਆਖਰੀ ਸਾਹਾਂ ਤੱਕ ਨਿਭਾ ਜ਼ਰੂਰ ਜਾਂਦੇ ਆ। ਤੇ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਤੇ ਕਈ ਵਾਰ ਭੈਣ ਭਰਾ ਨੇ ਇੱਕ ਮਾਂ ਦੇ ਪੇਟੋਂ ਜਨਮ ਵੀ ਲਿਆ ਹੁੰਦਾ, ਇੱਕ ਬਾਪ ਦੇ ਵਿਹੜੇ ਵਿੱਚ ਇਕੱਠੇ ਖੇਡੇ ਪਲ ਕੇ ਜਵਾਨ ਹੋਏ ਹੁੰਦੇ ਆ, ਪਰ ਪਦਾਰਥਵਾਦੀ ਯੁੱਗ ਵਿੱਚ ਜਦੋਂ ਅੰਦਰੋਂ ਲਾਲਚ ਜਾਗ ਪੈਂਦਾ ਹੈ ਤੇ ਮਾਪਿਆਂ ਦੀ ਸੰਪਤੀ ਪਿੱਛੇ, ਜ਼ਮੀਨ ਜਾਇਦਾਦ, ਪਲਾਟਾਂ ਪਿੱਛੇ, ਪੈਸਿਆਂ ਪਿੱਛੇ ਉਹੀ ਭੈਣ ਭਰਾ ਆਪਣੇ ਖੂਨ ਦੇ ਰਿਸ਼ਤੇ ਨੂੰ ਭੁੱਲ ਕੇ ਕੋਰਟ ਕਚਹਿਰੀਆਂ ਦੇ ਵਿੱਚ ਵਕੀਲਾਂ ਰਾਹੀਂ ਝਗੜ ਰਹੇ ਹੁੰਦੇ ਆ। ਪਰ ਜੋ ਵੀ ਹੈ, ਜਦੋਂ ਸਿੱਖ ਧਰਮ ਸੰਸਾਰ ਤੇ ਪੈਦਾ ਹੋਇਆ ਤਾਂ ਸਾਰਿਆਂ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਔਰਤ ਦੇ ਹੱਕ ਵਿੱਚ ਆਵਾਜ਼ ਚੁੱਕੀ ਤੇ ਉਸ ਤੋਂ ਬਾਅਦ ਦਸਵੇਂ ਜਾਮੇ ਵਿੱਚ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਧੀਆਂ ਨੂੰ ਵੀ ਪੁੱਤਰਾਂ ਦੇ ਬਰਾਬਰ ਅੰਮ੍ਰਿਤ ਦੀ ਦਾਤ ਦੇ ਕੇ ਬਰਾਬਰਤਾ ਦਾ ਦਰਜਾ ਬਖਸ਼ ਦਿੱਤਾ ਸੀ। ਤੇ ਜਿਹੜੀਆਂ ਭੈਣਾਂ ਦੀ ਜ਼ਿੰਦਗੀ ਕਦੇ ਭਰਾਵਾਂ ਤੇ ਨਿਰਭਰ ਕਰਦੀ ਹੁੰਦੀ ਸੀ, ਉਹਨਾਂ ਦੇ ਗਾਤਰੇ 'ਚ ਤਲਵਾਰ ਪਾ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਬੱਚੀਆਂ ਨੂੰ ਆਤਮ ਨਿਰਭਰ ਕਰਕੇ ਸਿੰਘਣੀਆਂ ਬਣਾ ਦਿੱਤਾ ਸੀ। ਪਰ ਇਹਨਾਂ ਤਿਉਹਾਰਾਂ ਪਿੱਛੇ ਰਿਸ਼ਤਿਆਂ ਦੀ ਗਹਿਰਾਈ ਨੂੰ ਸਮਝਣ ਦੀ ਲੋੜ ਹੈ ਤੇ ਪਦਾਰਥ ਨਾਲ ਕਦੇ ਕੋਈ ਰਿਸ਼ਤਾ ਖਰੀਦਿਆ ਨਹੀਂ ਜਾਂਦਾ। ਇਸ ਲਈ ਇੱਕ ਮਾਂ ਦੇ ਪੇਟੋਂ ਇੱਕ ਬਾਪ ਦੇ ਵਿਹੜੇ ਵਿੱਚ ਨਾ ਮੁੜ ਕੇ ਇਕੱਠਿਆਂ ਜੰਮਣਾ, ਨਾ ਮੁੜ ਕੇ ਇਕੱਠਿਆਂ ਖੇਡਣਾ। ਇਸ ਲਈ ਇਹ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਨੂੰ ਆਖਰੀ ਸਾਹਾਂ ਤੱਕ ਨਿਭਾਉਣਾ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਹੈ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਪ੍ਰਵਾਨ ਕਰਿਓ। ਸਾਡਾ YouTube channel ਮੁਲਕ ਪੰਜਾਬ ਸਬਸਕ੍ਰਾਈਬ ਜ਼ਰੂਰ ਕਰਿਓ। ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।